ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਹੋਣਾਂ ਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਆ ਤੇ ਤਿੰਨ ਸੂਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਅਗਲੇ ਦੇ ਘਰੋਂ ਹੀ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਭਾਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਜਗਬੀਰ ਸਿੰਘ ਜੀ।
ਤੇ ਪਿੰਡ ਆਪਣਾ ਬੋੜੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਪਿੰਡ ਬੂੜੇ ਵਾਲੀ ਜੀ। ਹਾਂਜੀ ਹਾਂ- ਹਾਂਜੀ ਅੰਬਰ।
ਠੀਕ ਹੈ। ਤੇ ਹੁਣ ਆਪਣਾ ਕੰਮ ਕਰ ਲਿਆ ਸ਼ੁਰੂ ਫਿਰ?
ਹਾਂਜੀ, ਆਪਣਾ ਕਰ ਲਿਆ ਜੀ ਤੁਹਾਡੀ ਕਿਰਪਾ ਦੇ ਨਾਲ।
ਅੱਗੇ ਤੇ ਅੱਗੇ ਤੁਹਾਡੇ ਦਰਸ਼ਨ ਹੁੰਦੇ ਆ ਜਾਂ ਪ੍ਰੇਮ ਸਿੰਘ ਹੋਣਾ ਦੇ ਅੱਡੇ ਤੇ ਜਾਂ ਕਿਤੇ ਹਨਾ, ਮਾਲ ਲੈ ਵੀ ਦਿੰਦੇ ਜੇ ਤੇ ਮਾਲ ਲੈ ਵੀ ਆਉਂਦੇ ਜੇ ਨਾ ਹੁਣ।
ਹਾਂਜੀ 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 ਹਾਂਜੀ, ਲੈ ਵੀ ਆਈਦਾ ਜੀ। ਹਾਂਜੀ,
ਤੇ ਜੇ ਕਿਸੇ ਨੇ ਬਾਹਰੋਂ ਲੈਣਾ ਵਾ ਤੇ ਉਹ ਵੀ ਕੋਈ ਸੰਪਰਕ ਕਰ, ਉਹ ਵੀ ਮਾਲ ਦਵਾ ਦਿੰਦੇ ਜੇ, ਦਲਾਲੀ ਵੀ ਕਰ ਲੈਂਦੇ ਤੇ ਵਪਾਰ ਵੀ ਕਰ ਲੈਂਦੇ ਹਨਾ।
ਦਵਾ ਹਾਂਜੀ ਹਾਂਜੀ, ਦਵਾ ਜੀ। ਹਾਂਜੀ, ਦਲਾਲੀ ਵੀ। ਹਾਂਜੀ
ਠੀਕ ਹੈ। ਤੇ ਚਲੋ ਫਿਰ ਪਹਿਲਾਂ ਗਾਵਾਂ, ਆਹ ਵਾਲੀ ਗਾਂ ਤੋਂ ਸ਼ੁਰੂਆਤ ਕਰ ਲਈਏ। ਮਗਰ ਇਹਦੇ ਵੱਛਾ ਜੇ,
ਹਾਂਜੀ ਹਾਂਜੀ
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਾਣਾ ਦਾ ਸਾਈਜ਼ ਗੈਪ ਜਿਹੜਾ ਚੰਗਾ। ਬਾਕੀ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਪਸ਼ੂ ਲੈਣਾ ਹੋਵੇ ਤੇ ਉਹ ਵੀ ਸੰਪਰਕ ਕਰ ਸਕਦਾ ਵੀਰ।
ਹਾਂਜੀ, ਕਰੋ ਜਰਸੀ ਵੱਛੀ ਹੈ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਹਾਂਜੀ, ਦੁੱਧ ਭਾਈ ਦਸ ਕਿਲੋ ਪੱਕਾ ਜੀ, ਲੀਟਰ ਮਾਰਮਾ ਜੀ।
ਅੱਛਾ, ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ, ਪੱਕਾ ਦਸ ਕਿਲੋ ਦੁੱਧ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ, ਤੋਰ ਦੋ ਉਧਰ ਨੂੰ ਤੋਰ ਦੋ। ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀ ਦੋ ਦੋ ਟਾਈਮ ਚਵਾਈ ਹੋ ਜਾਣੀ ਹੈ।
ਚਵਾਈ ਬਹੁਤ ਵਧੀਆ ਜੀ, ਮੋਟਰ ਹੀ ਲੱਗੀ ਹੈ ਜੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਕਰਦੇ ਅਠਾਈ ਹਜ਼ਾਰ ਜੀ।
ਅੱਛਾ, ਕਿੰਨੇ ਦੀ ਜੈਸ ਨੂੰ ਕਰ ਦੇਣੀ ਆ?
ਹਾਂਜੀ, ਹਜ਼ਾਰ ਘੱਟ ਕਰ ਲਓ ਜੀ।
ਕਿੰਨੇ ਦੀ? ਸਤਾਈ ਦੀ?
ਹਾਂਜੀ, ਸਤਾਈ ਦੀ।
ਪੰਜੀ ਦੀ ਜਾਣ ਦੀ ਪਹਿਲੀ ਵੀਡੀਓ ਵਾ ਇੱਥੇ।
ਚਲੋ ਕਰ ਦਿਓ ਜੀ, ਪੰਜੀ ਜੋ ਮਾਨ ਤਾਨ ਕਰ ਕਰ ਦਾਂਗੇ ਜੀ। ਜੇ ਕੋਈ ਭੈਣ ਭਰਾ ਫੋਨ ਲਾਵੇਗਾ, ਪੰਜੀ ਤੋਂ ਮਾਨ ਤਾਨ ਕਰਾਂਗੇ ਫੁੱਲ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਆ ਗਾਂ ਗੱਭਣ ਜੇ?
ਹਾਂਜੀ, ਇਹ ਗੱਭਣ ਜੀ ਵੀਹ ਦਿਨ ਕੱਢਦੀ ਜੀ, ਜਰਸੀ ਪਿਓਰ ਵੱਛੀ ਜੀ।
ਤੋਰੋ ਫਿਰ ਇਹਨੂੰ। ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ? ਇਹ ਕਿੰਨਾ?
ਹਾਂਜੀ, ਇਹ ਦੁੱਧ ਕੱਢੂਗੀ ਬਾਰਾਂ ਤੇਰਾਂ ਕਿਲੋ ਕੱਢਦੀ ਜੀ।
ਠੀਕ ਹੈ।
ਦੂਜਾ ਸੂਆ ਜੀ ਵੱਛੀ ਦਾ, ਦੰਦਾਂ ਜੀ।
ਦੂਸਰਾ ਸੂਆ, ਦੂਸਰਾ ਸੂਆ ਇਹਨੇ ਸੂਣਾ।
ਹਾਂਜੀ
ਅਜੇ ਵੀਹ ਦਿਨ ਕੱਚੀ ਆ ਜਿਹੜੀ, ਵੀਹ ਦਿਨ ਸਾਂਭਣੀ ਪੈਣੀ ਆ।
ਆ ਵੀਹ ਕੁ ਦਿਨ ਸਾਹਮਣੇ।
ਸੋਹਣੀ ਵੈੜ ਆ ਤਰ੍ਹਾਂ।
ਹਾਂਜੀ ਹਾਂਜੀ
ਆ ਥਾਣੇ ਤੇ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਕਰ ਦਾਂਗੇ ਭਾਈ ਤੀਹ ਹਜ਼ਾਰ।
ਤੀਹ ਹਜ਼ਾਰ।
ਹਾਂਜੀ,
ਇਹ ਕਿੰਨੇ ਦੀ ਕਰਦੀ ਹੈ ਜੱਸ ਨੂੰ?
ਹਜ਼ਾਰ ਘੱਟ ਕਰ ਲਓ ਜੀ।
ਹਜ਼ਾਰ ਨਾ ਘੱਟ ਕਰੀਏ, ਹੋਰ ਛੱਡ ਦਈਏ ਥੋੜੀ ਸਾਂਭ ਛੱਡ ਦਈਏ,
ਹਾਂਜੀ, ਦੋ ਘੱਟ ਕਰ ਲਾਂਗੇ ਜੀ।
ਜੋੜਾ ਹੀ ਕਰ ਦਈਏ ਪੰਜਾਹ ਦਾ ਹੀ, ਪੰਜੀ ਪੰਜੀ ਹਿਸਾਬ ਨਾਲ ਲੈ ਜੇ ਹਨਾ।
ਕਰ ਦੋ, ਕਰ ਦੋ, ਹਾਂਜੀ ਕਰ ਦੋ ਜੋੜਾ। ਜੇ ਕੋਈ ਭੈਣ ਭਰਾ ਲਊ ਜੋੜਾ ਪੰਜਾਹ ਹਜ਼ਾਰ ਦਾ ਦੇ ਦਾਂਗੇ।
ਜੋੜਾ ਪੰਜਾਹ ਦਾ ਦੇ ਦਈਏ ਨਾ ਜਰਸੀਆਂ ਦਾ, ਤੇ ਬਾਕੀ ਚਲੋ ਮਾਨਤਾ ਨਾਲ ਹੋਰ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ
ਤੇ ਆ ਜਿਹੜੀ ਗਾਂ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ ਇਹ ਤਿੰਨਾਂ ਮਹੀਨੇ ਦੀ ਗਾਂ ਸੂਈ ਹੈ ਜੀ।
ਅੱਛਾ, ਤੇ ਹੁਣ ਦੁੱਧ
ਹਾਂਜੀ, ਹੁਣ ਦੁੱਧ ਦਾ ਪੱਕਾ ਇਹ ਲੀਟਰ ਮਾਰਨਾ ਸੱਤ ਕਿਲੋ ਜੀ। ਹਾਂਜੀ
ਤੋਰੋ ਫਿਰ ਇੱਕ ਵਾਰੀ ਨੂੰ ਲੈ ਲੈ, ਥੋੜਾ ਡਰਦੀ ਡਰਦੀ ਆ।
ਹਾਂਜੀ
ਕਈ ਵਾਰੀ ਪਸ਼ੂ ਜਿਹੜਾ ਵਾ ਬਾਹਰ ਦੇ ਬੰਦੇ ਤੋਂ ਡਰ ਜਾਂਦਾ।
ਇਹ ਘਰ ਦੀਆਂ ਤੁਹਾਨੂੰ ਪਤਾ ਕਈ ਯਾਰ ਘਰੋਂ ਡੰਗਰ ਕਿਹੜਾ ਆਉਂਦਾ ਨਾ, ਉਹ ਨਵੇਂ ਥਾਂ ਤੇ ਆ ਕੇ ਮਾੜਾ ਮੋਟਾ ਤੁਹਾਨੂੰ ਪਤਾ ਹੀ ਕਰਦਾ।
ਸੱਤ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਵਾ ਇਹਦੇ ਕੋਲ, ਤੇ ਬੱਚਾ ਨਹੀਂ ਹੈਗਾ ਇਹਦਾ। ਤੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਇਹ ਮੁੱਲ ਇਹਦਾ ਭਾਈ ਅਠਾਰਾਂ ਹਜ਼ਾਰ ਕਰ ਲਾਂਗੇ ਜੀ।
ਅਠਾਰਾਂ ਹਜ਼ਾਰ।
ਹਾਂਜੀ ਹਾਂਜੀ
ਤੇ ਕਿੰਨੇ ਦੀ ਯੈਸ ਨੋ ਕਰਨੀ ਹੈ?
ਦੋ ਹਜ਼ਾਰ ਛੱਡ ਦਾਂਗੇ ਜੀ, ਅਠਾਰਾਂ ਹਜ਼ਾਰ ਸੋਲਾਂ ਦੀ ਕਰ ਦਾਂਗੇ,
ਕਿੰਨੇ ਦੀ? ਸੋਲਾਂ ਦੀ? ਹੋਰ ਕਰ ਦਈਏ ਮਨ।
ਹੋਰ ਹਜ਼ਾਰ ਹੋਰ ਘੱਟ ਕਰ ਦਾਂਗੇ ਜੀ।
ਕਿੰਨੇ? ਪੰਦਰਾਂ ਦੀ?
ਹਾਂਜੀ, ਪੰਦਰਾਂ ਦੀ ਦੇ ਦਾਂਗੇ,
ਹੋਰ ਕਰ ਦਈਏ ਥੋੜਾ ਕੁ।
ਦੋ ਹੋਰ ਛੱਡ ਦਾਂਗੇ, ਚਲੋ ਵੇਖੀਏ। ਹਾਂਜੀ, ਤੇਰਾਂ ਦੀ ਦੇ ਦਾਂਗੇ ਜੀ।
ਤੇਰਾਂ ਦੀ?
ਹਾਂਜੀ, ਚਲੋ ਜਾਣ ਦੋ ਬਾਰਾਂ ਦੀ।
ਬਾਰਾਂ ਦੀ ਜਾਣ ਦੀ ਹੈ ਕੁਛ ਨਹੀਂ, ਬਾਰਾਂ ਦੀ ਜਾਣ ਦੋ ਹਨਾ।
ਹਾਂਜੀ ਹਾਂਜੀ
ਤੇ ਇੱਕ ਗਾਂ ਰਹਿ ਗਈ ਆ ਵਾਲੀ,
ਹਾਂਜੀ
ਇਹਦੇ ਬਾਰੇ ਵੀ ਦੱਸ ਦਿਓ।
ਇਹ ਭਾਜੀ ਦੋ ਮਹੀਨਿਆਂ ਦੀ ਵੱਛੀ ਹੈ ਜੀ, ਮੱਛੀ ਮਰ ਗਈ ਜੀ।
ਅੱਛਾ ਅੱਛਾ, ਇਹਦਾ ਵੀ ਬੱਚਾ ਮਰ ਗਿਆ ਹੁਣ।
ਹਾਂਜੀ ਹਾਂਜੀ, ਇਹਦਾ ਬੱਚਾ ਮਰ ਗਿਆ ਜੀ, ਤੁਹਾਨੂੰ ਪ੍ਰੂਫ ਸਭ ਕੁਝ ਵਿਖਾਤਾ ਜੀ। ਹਾਂਜੀ
ਵੀਡੀਓ ਜਿਹੜੀ ਹੈ ਤੁਹਾਡੇ ਕੋਲ ਬਣੀ ਪਈ ਆ ਨਾ।
ਹਾਂਜੀ, ਬਣੀ ਪਈ ਵੇਖ ਸਕਦਾ ਆਪਾਂ ਕੋਈ ਭੈਣ ਭਰਾ। ਹਾਂਜੀ,
ਤੇ ਕਿੰਨਾ ਤਰ੍ਹਾਂ ਦੁੱਧ ਇਹਦੇ ਕੋਲ?
ਇਹ ਕੋ ਦੁੱਧ ਛੇ ਲੀਟਰ ਪੱਕਾ ਜੀ।
ਅੱਛਾ, ਛੇ ਲੀਟਰ ਹੈਗਾ।
ਹਾਂਜੀ,
ਖੋਲੋ ਹਾਂ, ਵੀਡੀਓ ਦਿਖਾਈ ਦਿਓ ਵੀਰ ਜੀ ਜਿਹੜੀ ਹੈਗੀ ਜੀ।
ਲਓ ਜੀ, ਵਿਖਾਓ ਜੀ,
ਆਹ ਦੇਖ ਸਕਦੇ ਜੀ, ਆ ਬੱਚਾ ਜਿਹੜਾ ਆ ਦੋ ਮਹੀਨਿਆਂ ਤੋਂ ਬਾਹਰ ਹੀ ਬੱਚਾ ਜਿਹੜਾ ਕਹਿੰਦੇ ਵੀ ਇਹਦਾ ਜਿਹੜਾ ਮਰ ਗਿਆ ਵਾ।
ਵੀਡੀਓ ਪਾ ਦਿਓ। ਇਹ ਬੱਚੇ ਦਾ ਹੇਰਵਾ ਜਿਹਾ ਬੜਾ ਕੀਤਾ ਹੈਗਾ ਜੀ।
ਲੈ ਜਾਓ ਜੀ।
ਥੋੜਾ ਡਰਦੀ ਡਰਦੀ ਆ।
ਹਾਂਜੀ।
ਚਲੋ ਬੰਦ ਬੰਦ, ਕੋਈ ਨੀ। ਤੇ ਇਹਦਾ ਮੁੱਲ ਕਿੰਨਾ ਜੀ ਵੀਰ ਜੀ?
ਇਹਦਾ ਮੁੱਲ ਅਠਾਰਾਂ ਹਜ਼ਾਰ ਭਾਜੀ।
ਅੱਛਾ, ਅਠਾਰਾਂ ਹਜ਼ਾਰ।
ਹਾਂਜੀ। ਹਾਂਜੀ, ਇਹਦਾ ਅਠਾਰਾਂ ਹਜ਼ਾਰ।
ਤੇ ਥੋੜੀ ਛੋਟ ਕਰ ਦਈਏ ਤੇ ਪੰਦਰਾਂ ਦੇ ਦਈਏ ਵੀ।
ਹਜ਼ਾਰ ਛੱਡ ਦਾਂਗੇ। ਚੱਲ ਦੇ ਦਿਓ ਪੰਦਰਾਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਲੈ ਜਾਣਾ ਤੁਹਾਡੇ ਘਰੋਂ ਕੋਈ ਚ- ਤਸੱਲੀ ਕਰਕੇ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਜੀ। ਹਾਂਜੀ, ਅਸੀਂ ਦੁੱਧ ਹੀ ਉਹਨਾਂ ਦੱਸਿਆ ਜਿੰਨਾ ਨੇ ਹੈਗਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ।